ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ ਆਪਾਂ ਕੁੜੀਆਂ ਦੀ, ਕੁੜੀਆਂ ਕਿਸੇ ਖੇਤਰ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ। ਕੁਛ ਅੱਜ ਦੀ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਉਣ ਜਾ ਰਹੇ ਹਾਂ, ਅੱਜ ਆਪਾਂ ਪਹੁੰਚੇ ਮਾਨਸਾ ਡਿਸਟ੍ਰਿਕਟ ਦਾ ਛੋਟਾ ਜਿਹਾ ਪਿੰਡ ਆ makhewala। ਮਾਖੇਵਾਲੇ ਪਿੰਡ ਦਾ ਜਿਵੇਂ ਛੋਟਾ ਪਿੰਡ ਆ ਤੇ ਛੋਟੇ ਜਿਹੇ ਘਰੋਂ ਆਪਣੀ ਭੈਣ ਆ ਇੱਕ, ਤੇ ਇਹ ਕੁਸ਼ਤੀ ਦੇ ਵਿੱਚ ਬੜਾ ਇਹਨਾਂ ਦੇ ਨਾਂ ਖੱਟਾ ਹੈਗਾ। ਕੁਛ ਨਾਮ ਇਹਨਾਂ ਦੇ ਸਾਹਮਣੇ ਵੀ ਤੁਸੀਂ ਸਕਰੀਨ ਤੇ ਦੇਖ ਵੀ ਰਹੇ ਹੋ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਅੱਜ ਕਿਵੇਂ ਦੀ ਜ਼ਿੰਦਗੀ ਦੇ ਵਿੱਚ ਸਫ਼ਰ ਰਿਹਾ ਹੈਗਾ। ਕਿ ਬੈਠੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ। ਸਾਡੇ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਮੇਰਾ ਨਾਮ ਪ੍ਰਵੀਨ ਕੌਰ, ਜ਼ਿਲ੍ਹਾ ਮਾਨਸਾ, ਗੇਮ ਰੈਸਲਿੰਗ।
ਠੀਕ ਹੈ ਜੀ। ਪੜ੍ਹਾਈ ਕਿੱਥੋਂ ਸ਼ੁਰੂ ਕਰ ਰਹੇ ਹੋ ਤੇ ਕਿਹੜੀ ਕਲਾਸ ਦੇ ਵਿੱਚੋਂ ਤੁਸੀਂ?
ਸਪੋਰਟਸ ਸਕੂਲ ਘੁੱਦਾ ਬਠਿੰਡਾ, ਨੌਵੀਂ ਕਲਾਸ।
ਠੀਕ ਹੈ। ਘਰੋਂ ਆਪਣੇ ਹਾਲਾਤਾਂ ਨੂੰ ਦੇਖ ਕੇ ਕਿਵੇਂ ਚੱਲੇ ਹੋ ਤੁਸੀਂ? ਸਟੱਡੀ ਦੇ ਨਾਲ ਨਾਲ ਗੇਮ ਲੈ ਕੇ ਚੱਲੇ ਹੋ, ਕਿਹਨੂੰ ਦੇਖ ਕੇ ਚੱਲੇ ਹੋ?
ਮੈਨੂੰ ਗੇਮ ਦਾ ਸ਼ੌਂਕ, ਮਤਲਬ ਭਲਵਾਨੀ ਕਰਨ ਦਾ ਪਹਿਲਾਂ ਤੋਂ ਸ਼ੌਂਕ ਸੀਗਾ ਅਤੇ ਹੁਣ ਬਾਕੀ ਸਾਡੇ ਉਸ ਇੱਕ ਗਰਲ ਸਕੂਲ 'ਚ ਪਹਿਲਾਂ ਮੈਂ ਅੱਠਵੀਂ ਸੱਤਵੀਂ ਉੱਥੇ ਕੀਤੀ, ਛੇਵੀਂ ਤੋਂ ਲੈ ਕੇ, ਅਤੇ ਉੱਥੇ ਬਲਜਿੰਦਰਪਾਲ ਸਰ ਹੁੰਦੇ ਸੀ ਫਿਜ਼ੀਕਲ ਟੀਚਰ, ਅਤੇ ਉਹ ਮੈਨੂੰ ਹਰ ਇੱਕ ਗੇਮ 'ਚ ਲੈ ਜਾਂਦੇ ਹੁੰਦੇ ਸੀ। ਫਿਰ ਉਹਨਾਂ ਨੇ ਮੈਨੂੰ ਪਹਿਲੀ ਵਾਰ ਸਾਡੇ ਹੋਏ ਸੀਗੇ ਰਮਦਿੱਤੇ ਵਾਲੇ ਸ਼ਾਹਬਾਜ਼ ਸਰ ਦੇ ਅਖਾੜੇ 'ਚ ਹੋਏ ਸੀ, ਉੱਥੋਂ ਮੇਰੀ ਫਸਟ ਪੋਜੀਸ਼ਨ ਰਹੀ ਹੈ ਜ਼ਿਲ੍ਹਾ ਪੱਧਰ ਕੁਸ਼ਤੀਆਂ 'ਚ ਪਹਿਲੀ ਵਾਰ 'ਚ। ਉੱਥੋਂ ਮੈਂ ਕੀਤਾ ਸੀ, ਤਿੰਨ ਸਕਿੰਟਾਂ 'ਚ ਹੀ ਮੈਚ ਖਤਮ ਖਤਮ ਕਰਤਾ ਸੀ। ਫਿਰ ਉਸ ਤੋਂ ਬਾਅਦ ਸਾਡੀ ਅੰਮ੍ਰਿਤਸਰ ਨਾ ਮੇਰੀ ਸਟੇਟ ਲੱਗੀ ਸੀ, ਉੱਥੇ ਮੇਰੇ ਨਾਲ ਥੋੜ੍ਹਾ ਘਪਲਾ ਹੋ ਗਿਆ ਸੀ, ਮਤਲਬ ਮੈਂ ਤਾਂ ਸਹੀ ਗਈ ਸੀ ਬਾਊਟ 'ਚ।
ਅੱਛਾ ਜੀ।
ਨਾਮ ਬੋਲਿਆ ਸੀ ਉਹਨਾਂ ਨੇ ਮੇਰਾ ਪ੍ਰਵੀਨ ਮਾਨਸਾ, ਮੈਂ ਰੈੱਡ ਕੋਸਟਿਊਮ 'ਚ ਵਗ ਗਈ। ਜਿਹੜੀ ਮੂਹਰਲੀ ਕੁੜੀ ਆਈ ਸੀ, ਸਾਡਾ ਮੈਚ ਬਰਾਬਰ ਸੀ, ਉਹਨਾਂ ਨੇ ਕੁੜੀ ਉਠਾ ਲਈ ਮੇਰੇ ਨਾਲ ਮੈਚ ਕਰਦੀ, ਸਾਡਾ ਬਰਾਬਰ ਰੋਕਤਾ ਮੈਚ। ਜਦੋਂ ਉਹਨਾਂ ਨੇ ਰੋਕਤਾ ਮੈਚ ਵੀ ਮੈਂ ਪੁੱਛਿਆ ਵੀ ਸਰ ਇਹ ਕੀ, ਉਹ ਕਹਿੰਦੇ ਵੀ ਇਹ ਕੁੜੀ ਗਲਤ ਆਈ ਸੀ ਉੱਠ ਕੇ।
ਅੱਛਾ ਜੀ।
ਉਹਨਾਂ ਨੇ ਮੈਨੂੰ ਜਮ੍ਹਾਂ ਨਹੀਂ, ਮਤਲਬ ਹਾਫ ਟਾਈਮ ਵੀ ਨਹੀਂ ਦਿੱਤਾ ਰੈਸਟ ਲਈ, ਅਤੇ ਉਹਨਾਂ ਨੇ ਸਿੱਧਾ ਹੀ ਮੈਨੂੰ ਦੂਜੀ ਕੁੜੀ ਨਾਲ ਮਤਲਬ ਮੈਚ ਕਰਵਾ ਤਾ। ਫਿਰ ਉਹਨਾਂ ਨੇ ਮੈਨੂੰ ਹਾਫ ਟਾਈਮ ਦਾ ਵੀ ਨਹੀਂ ਟਾਈਮ ਦਿੱਤਾ ਹੈਗਾ ਅਤੇ ਉਹ ਮਤਲਬ ਸਾਡਾ ਮੈਚ ਫਿਰ ਬਰਾਬਰ ਸੀ, ਉਹ ਕੁੜੀ ਗਲਤ ਉੱਠ ਕੇ ਆ ਗਈ। ਮੈਂ ਕਿਹਾ ਵੀ ਸਰ ਵੀ ਹਾਫ ਟਾਈਮ, ਅਤੇ ਫਿਰ ਜ਼ਿਆਦਾ ਰੌਲਾ ਇਸ ਕਰਕੇ ਨਹੀਂ ਪਾਇਆ ਵੀ ਅਗਲਾ ਕਹਿੰਦਾ ਬਦਤਮੀਜ਼ੀ ਕਰਦੇ ਸਾਡੇ ਨਾਲ, ਵੀ ਮਾਹੌਲ ਨਹੀਂ ਖਰਾਬ ਕਰਨਾ ਹੈਗਾ।
ਅਭੀ ਜ਼ਿਆਦਾ ਇਮੇਜ ਖਰਾਬ ਹੁੰਦੀ ਹੈ। ਹਾਂ, ਠੀਕ ਹੈ,
ਫਿਰ ਮੈਂ ਆਖਿਆ ਚਲੋ ਕੋਈ ਗੱਲ ਨਹੀਂ। ਉੱਥੇ ਫਿਰ ਇਹਨਾਂ ਨੇ ਕੁੜੀ ਜਿਹੜੀ ਦੂਜੀ ਉੱਠ ਕੇ ਆਈ ਸੀ, ਉਹਦਾ ਹੁਣ ਦਮ ਨਹੀਂ ਸੀ ਚੜ੍ਹਿਆ, ਮੇਰਾ ਪਹਿਲੇ ਚੜ੍ਹ ਗਿਆ ਸੀ।
ਹੂੰ ਹੂੰ ਤੁਹਾਨੂੰ ਟਾਈਮ ਨਹੀਂ ਮਿਲਿਆ ਸੀਗਾ ਹਾਫ ਟਾਈਮ ਦਾ।
ਇੱਕ ਪਹਿਲੀ ਵਾਰ ਗੇਮ ਸਟਾਰਟ ਕੀਤੀ ਸੀ, ਉਦੋਂ ਟਾਈਮ ਨਹੀਂ ਸੀ ਮਿਲਿਆ, ਬਾਕੀ ਪ੍ਰੈਕਟਿਸ ਵੀ ਨਹੀਂ ਹੋਈ ਉੱਥੇ, ਮੈਟ ਨਹੀਂ ਸੀ ਨਾ ਹੈਗਾ, ਅਸੀਂ ਮੈਟ 'ਤੇ ਕਰਦੇ ਹਾਂ ਕੁਸ਼ਤੀ, ਗੱਦਿਆਂ 'ਤੇ ਪ੍ਰੈਕਟਿਸ ਕਰਦੇ ਹੁੰਦੇ ਸੀ।
ਠੀਕ ਹੈ,
ਮਤਲਬ ਆਪਾਂ ਘੰਟਾ ਪ੍ਰੈਕਟਿਸ ਕਰ ਲਓ, ਉਹਦੇ ਨਾਲ ਕੁਛ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਆਪਾਂ ਸਕੂਲ 'ਚ ਘੰਟਾ ਵੀ, ਉਹ ਵੀ ਨਾ ਵੀ ਮਤਲਬ ਟੈਗ ਵਗੈਰਾ ਕੁਛ ਨਹੀਂ ਸੀ ਆਉਂਦੇ, ਇਕੱਲਾ ਜ਼ੋਰ ਜੱਟ ਹੀ ਸੀ ਬਸ। ਅਤੇ ਹੁਣ ਮੈਂ ਸਪੋਰਟਸ ਸਕੂਲ ਘੁੱਦਾ 'ਚ ਮੇਰੀ ਸਿਲੈਕਸ਼ਨ ਹੋਈ ਹੈ ਪਿਛਲੀ ਵਾਰ, ਅਤੇ ਉੱਥੇ ਅਬਦੁਲ ਸਰ ਨੇ, ਅਬ ਉਹ ਮਲੇਰਕੋਟਲੇ ਤੋਂ, ਉਹ ਸਾਨੂੰ ਪ੍ਰੈਕਟਿਸ ਕਰਾਉਂਦੇ ਨੇ।
ਠੀਕ ਹੈ ਜੀ।
ਹੁਣ ਤਾਂ ਉਹ ਵੀ ਚੱਲ ਗਏ ਉੱਥੇ, ਹੁਣ ਕੋਈ ਕੋਚ ਨਹੀਂ। ਪਹਿਲਾਂ ਉੱਥੇ ਡਾਈਟ ਵੀ ਵਧੀਆ ਮਿਲਦੀ ਹੁੰਦੀ ਸੀ, ਹੁਣ ਉੱਥੇ ਡਾਈਟ ਡੂਟ ਦਾ ਵੀ ਕੋਈ ਇੰਨਾ ਵਧੀਆ ਹੈ ਨਹੀਂ ਗਾ।
ਹੂੰ ਠੀਕ ਹੈ। ਜਿਵੇਂ ਹੁਣ ਤੁਸੀਂ ਪਹਿਲੀ ਵਾਰ ਗੇਮਾਂ ਦੇ ਵਿੱਚ ਤੁਹਾਡੀ ਮਤਲਬ ਬਹੁਤ ਵਧੀਆ ਗੇਮਾਂ ਰਹੀਆਂ ਸ਼ੁਰੂਆਤ ਦੇ ਵਿੱਚ, ਘਰੋਂ ਕਿੰਨਾ ਕੁ ਸਹਿਯੋਗ ਮਿਲ ਗਿਆ, ਘਰੋਂ ਕਿਵੇਂ ਜੇ ਲੱਗਿਆ ਪਹਿਲੇ, ਉਹ ਕੀ ਇਹਨਾਂ ਰਿਐਕਸ਼ਨ ਸੀ ਜਦੋਂ ਤੁਸੀਂ ਜਿੱਤ ਕੇ ਆਏ ਹੋ?
ਘਰੋਂ ਬਹੁਤ ਸਪੋਰਟ ਆ, ਮੰਮੀ ਡੈਡੀ ਦੀ, ਸਾਰਿਆਂ ਦੀ ਸਪੋਰਟ ਆ, ਕੋਚ ਦੀ ਵੀ ਵਾਧੂ ਸਪੋਰਟ ਆ, ਹੋਰ ਜਿਹੜੇ ਵੀਰੇ ਨੇ ਉਹਨਾਂ ਦੀ ਘਰੋਂ ਬਹੁਤ ਵਧੀਆ।
ਠੀਕ ਹੈ, ਠੀਕ ਹੈ। ਜਦੋਂ ਤੁਹਾਨੂੰ ਹੌਸਲਾ ਮਿਲਦਾ ਕਿਵੇਂ ਜਿਹਾ ਲੱਗਦਾ ਉਦੋਂ ਆਪਾਂ ਨੂੰ ਮਹਿਸੂਸ ਹੁੰਦਾ ਗਾ ਹਨਾ, ਆਪਾਂ ਖੇਡ ਕੇ ਵੀ ਆਏ ਆ, ਪਿੰਡ ਕੰਨੋਂ ਘਰ ਕੰਨੋਂ ਹੌਸਲਾ ਮਿਲਦਾ, ਕਿਵੇਂ ਮਹਿਸੂਸ ਹੁੰਦਾ ਉਹ ਟਾਈਮ ਤੇ?
ਪਰ ਉਦੋਂ ਐਂ ਹੁੰਦਾ ਵੀ ਇੱਦੋਂ ਵੀ ਵੱਧ ਤਰੱਕੀ ਕਰੀਏ, ਵੀ ਮਤਲਬ ਨਾਲਦਿਆਂ ਨੂੰ ਵੀ ਹੁੰਦਾ ਵੀ ਤੁਸੀਂ ਵੀ ਕਰੋ,
ਹੂੰ, ਠੀਕ ਹੈ। ਕੁੜੀ ਤੇ ਮੁੰਡਿਆਂ ਦਾ ਕਿੰਨਾ ਕੁ ਫਰਕ ਦੇਖਦੇ ਹੋ ਆਪਸ ਵਿੱਚ? ਕਿਵੇਂ ਮਹਿਸੂਸ ਕਰਦੇ ਹੋ ਵੀ ਆਪਾਂ ਕੁੜੀ ਆ, ਘਰੋਂ ਨਿਕਲਣਾ ਕਿਵੇਂ ਲੱਗਦਾ ਗਾ ਪਹਿਲੀ ਵਾਰ ਜਾਂ ਜਾਂ ਹੁਣ ਦੇ ਹਾਲਾਤਾਂ ਦੇ ਹਿਸਾਬ ਨਾਲ?
ਕਿਉਂਕਿ ਰੱਬ ਨੇ ਹਰ ਇੱਕ 'ਚ ਇੱਕ ਟੈਲੈਂਟ ਭਰਿਆ ਹੁੰਦਾ, ਉਹ ਆਪਦਾ ਮੂਹਰੇ ਕੱਢੋ।
ਹੂੰ,
ਮਤਲਬ ਜ਼ਿਆਦਾਤਰ ਕੁੜੀਆਂ ਅੱਜ ਕੱਲ੍ਹ ਬਹੁਤ ਅੱਗੇ ਨੇ ਮੁੰਡਿਆਂ ਤੋਂ।
ਸਹੀ ਆ।
ਵੀ ਸਾਰਿਆਂ ਨੂੰ ਬਸ ਕੋਈ ਨਾ ਕੋਈ ਗੇਮ ਕਰਨੀ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਬੰਦੇ 'ਚ ਖਿਡਾਰੀ 'ਚ ਸਹਿਣਸ਼ੀਲਤਾ ਹੋਣੀ ਚਾਹੀਦੀ ਆ ਅਤੇ ਮਤਲਬ ਸਾਰਿਆਂ ਨੂੰ ਆ- ਕੋਈ ਨਾ ਕੋਈ ਸਪ- ਵੀ ਆਪਦੀ ਗੇਮ 'ਚ ਹੋਣਾ ਚਾਹੀਦਾ, ਵੀ ਨਸ਼ਿਆਂ ਤੋਂ ਦੂਰ ਹੋ ਸਾਰੇ। ਇਹ 'ਚ ਵੀ ਸਪੋਰਟਸ 'ਚ ਬੰਦਾ ਨਸ਼ਿਆਂ ਤੋਂ ਵੀ ਦੂਰ ਰਹਿੰਦਾ ਅਤੇ ਹੋਰ ਵੀ ਮਤਲਬ ਵਧੀਆ ਲੱਗਦਾ।
ਫੈਮਿਲੀ ਦੇ ਵਿੱਚ ਕੌਣ ਕੌਣ ਆ?
ਮੰਮੀ, ਡੈਡੀ, ਦਾਦਾ ਦਾਦੀ, ਭਰਾ।
ਮੰਮੀ ਡੈਡੀ ਬ੍ਰਦਰ ਨੂੰ ਜ਼ਿਆਦਾ ਪਿਆਰ ਕਰਦੇ ਆ ਜਾਂ ਤੁਹਾਨੂੰ?
ਡੈਡੀ ਮੈਨੂੰ, ਮੰਮੀ
ਕਾਰਨ?
ਡੈਡੀ ਨਹੀਂ, ਮਤਲਬ ਕਰਦੇ ਤਾਂ ਸਾਰੇ, ਪਰ ਜ਼ਿਆਦਾ ਮੋਹ ਉਹਦੇ ਨਾਲ ਡੈਡੀ ਅਤੇ ਦਾਦਾ ਮੈਨੂੰ ਕਰਦੇ, ਕਿਉਂਕਿ ਗੇਮ ਕਰਕੇ ਵੀ ਊਂ ਵੀ ਸਾਡੇ ਸਾਰੀ ਵਧੀਆ।
ਠੀਕ ਹੈ, ਗੇਮ ਕਰਕੇ ਲੱਗਦਾ ਵੀ ਉਹਨਾਂ ਨੂੰ ਵੀ ਕਿਤੇ ਇੱਕ ਤੁਸੀਂ ਲੜਕੀ ਹੋ ਕੇ ਉਹਨਾਂ ਦਾ ਸਿਰ ਜਿਹੜਾ ਉੱਚੇ ਚੱਕਦੇ ਯਾਰ, ਹੁਣ ਤੁਹਾਡੇ ਜਿਹੜੇ ਕਦਮ ਨੇ ਤਰੱਕੀ ਵੱਲ ਜਾ ਰਹੇ ਨੇ। ਤੁਸੀਂ ਪਿੰਡ ਨੂੰ ਵੀ ਲੈ ਕੇ ਚੱਲ ਰਹੇ ਹੋ, ਫੈਮਿਲੀ ਨੂੰ ਲੈ ਕੇ ਚੱਲ ਰਹੇ ਹੋ, ਇੱਕ ਡਿਸਟ੍ਰਿਕਟ ਨੂੰ ਲੈ ਕੇ ਚੱਲ ਰਹੇ ਹੋ।
ਹਾਂਜੀ ਲੱਗ
ਜਦੋਂ ਤੁਸੀਂ ਜਿੱਤ ਕੇ ਪਿੰਡ ਆਉਂਦੇ ਹੋ, ਪਿੰਡ ਦੇ ਵਿੱਚ ਕਿਹੋ ਜਿਹਾ ਤੁਹਾਡਾ welcome ਹੁੰਦਾ ਗਾ?
ਮਤਲਬ ਕਿ ਆਪਦੇ ਆਪ ਨੂੰ ਬਹੁਤ ਖੁਸ਼ੀ ਹੋਈ ਜਦੋਂ ਸਾਰੇ ਮਤਲਬ ਵੀ ਵਧਾਈਆਂ ਵਗੈਰਾ ਦਿੰਦੇ ਹੈਗੇ ਅਤੇ ਉਦੋਂ ਫਿਰ ਵੀ ਹੁੰਦਾ ਚਲੋ ਮਿਹਨਤ ਕੀਤੀ ਹੈ।
ਹੌਸਲਾ ਹੋਰ ਵੀ ਵੱਧਦਾ ਗਾ।
ਹਾਂਜੀ।
ਠੀਕ ਹੈ। ਤੇ ਪਿੰਡ ਦੇ ਵਿੱਚੋਂ ਮਤਲਬ ਆਪਣੀ ਮਦਦ ਕਰਨ ਵਾਲੇ ਵੀ ਬਹੁਤ ਹੁੰਦੇ, ਆਪਣੇ ਨਾਲ ਖੜਨ ਵਾਲੇ ਹੁੰਦੇ ਜਿਵੇਂ, ਉਹ ਕਿੰਨੇ ਕੁ ਆਪਣੇ ਵੀਰ ਭਰਾ ਨੇ ਜਿਹੜੇ ਹੈਗੇ ਨੇ?
ਇੱਕ ਤਾਂ ਮੇਰੇ ਚਾਚਾ ਜੀ ਨੇ, ਉਹਨਾਂ ਨੇ ਮੈਨੂੰ ਕੱਲ੍ਹ ਹੀ ਸਨਮਾਨਿਤ ਕੀਤਾ, ਇੱਕ ਟਰੋਫੀ ਅਤੇ ਡਾਈਟ ਦਿੱਤੀ ਉਹਨਾਂ ਨੇ।
ਠੀਕ ਹੈ,
ਇੱਕ ਸਾਡੇ ਵੀਰੇ ਹੋਰ ਨੇ ਮਲਵਈ ਗਿੱਧਾ ਗਰੁੱਪ ਵਾਲੇ, ਉਹ ਵੀ ਸਪੋਰਟਸ ਸਪੋਰਟ ਕਰਦੇ ਨੇ। ਇੱਕ ਮਤਲਬ ਤਾਇਆ ਜੀ ਦੀ ਡੈਥ ਹੋ ਗਈ ਅਤੇ ਇੱਕ ਬਾਬਾ ਜੀ ਹੈਗੇ ਨੇ।
ਠੀਕ ਹੈ। ਕੀ ਮਤਲਬ ਤੁਹਾਨੂੰ ਆਪਦੇ ਮਤਲਬ ਡਾਈਟ ਵਗੈਰਾ 'ਚ ਵੀ ਕਮੀ ਲੱਗਦੀ ਹੈ ਜਾਂ ਹੋਰ ਕੀ ਚੀਜ਼ਾਂ ਦੇ ਵਿੱਚ ਘਾਟ ਤੁਹਾਨੂੰ ਆਪ ਨੂੰ ਐਂ ਲੱਗਦਾ ਵੀ ਮੈਨੂੰ ਆਹ ਚੀਜ਼ ਦੀ ਘਾਟ ਆ, ਲੱਗਦੀ ਇਸ ਤਰ੍ਹਾਂ ਦੇ ਕੋਈ ਹੈਗੀ ਆ
ਮਤਲਬ ਡਾਈਟ ਤਾਂ ਘਰ ਦੇ ਵੀ ਦਿੰਦੇ ਹੈਗੇ,
ਡਾਈਟ ਜਾਂ ਕੋਈ ਆਪਾਂ ਨੂੰ ਟ੍ਰੇਨਿੰਗ ਤੌਰ ਤੇ ਆਪਾਂ ਨੂੰ ਕਿਸੇ ਕੋਚ ਵਗੈਰਾ ਦੀ?
ਟ੍ਰੇਨਿੰਗ ਦੇ ਹੈਗੀ ਆ।
ਠੀਕ ਹੈ ਜੀ। ਕਿੰਨਾ ਕੁ ਇਹਦੇ ਲਈ ਤੁਸੀਂ ਸਮਾਂ ਕੱਢਦੇ ਹੋ ਫਿਰ ਪੜ੍ਹਾਈ ਦੇ ਨਾਲ ਨਾਲ?
ਅਸੀਂ ਮਤਲਬ ਸਕੂਲ 'ਚ ਸੁਬਾਹ ਵੀ ਸੁਬਾਹ ਪੰਜ ਵਜੇ ਅਸੀਂ ਗਰਾਊਂਡ ਜਾਂਦੇ ਹਾਂ, ਅਸੀਂ ਸੱਤ ਵਜੇ ਤੱਕ ਪ੍ਰੈਕਟਿਸ ਕਰਦੇ ਹਾਂ, ਸਾਢੇ ਸੱਤ ਤੱਕ, ਫਿਰ ਅਸੀਂ ਸਕੂਲ ਜਾਂਦੇ ਹਾਂ। ਸਕੂਲੋਂ ਆ ਕੇ ਚਾਰ ਤੋਂ ਫਿਰ ਸੱਤ ਵਜੇ ਤੱਕ ਪ੍ਰੈਕਟਿਸ ਕਰਦੇ ਹਾਂ। ਫਿਰ ਹੁਣ ਉੱਥੇ ਕੋਚ ਸਾਹਿਬ ਵਗ ਗਏ ਅਤੇ ਹੁਣ ਸਾਨੂੰ ਪ੍ਰੈਕਟਿਸ ਕਰਾਉਣ ਵਾਲਾ ਕੋਈ ਨਹੀਂ, ਅਸੀਂ ਆਪ ਹੀ ਕਰਦੇ ਹਾਂ। ਆਪ ਤੋਂ ਨਹੀਂ ਇੰਨੀ ਸਹੀ ਹੁੰਦੀ ਕੋਚ ਬਿਨਾਂ।
ਹੂੰ, ਤੇ
ਅਸ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਲਈ ਕੋਚ ਭੇਜੋ, ਉਹ ਕਹਿੰਦੇ ਅਸੀਂ ਕੋਸ਼ਿਸ਼ ਕਰੀ ਜਾਂਦੇ ਹਾਂ, ਹਜੇ ਤੱਕ ਕੋਈ ਕੋਚ ਨਹੀਂ ਆਇਆ ਉੱਥੇ। ਪਹਿਲਾਂ ਬਹੁਤ ਵਧੀਆ ਹੁੰਦਾ ਸੀ, ਹੁਣ ਥੋੜ੍ਹਾ ਜਿਹਾ ਖਰਾਬ ਹੋ ਗਿਆ, ਡਾਊਨ ਵਗ ਗਿਆ ਸਕੂਲ ਥੱਲੇ।
ਠੀਕ ਹੈ ਜੀ। ਤੇ ਹੁਣ ਕੋਈ ਹੋ ਰਿਹਾ ਮਤਲਬ ਕੁਛ ਇਸ ਤਰ੍ਹਾਂ ਵੀ ਕੋਚ ਨਵੇਂ ਲਿਆਉਣ ਦੀ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ?
ਮਤਲਬ ਐਪਲੀਕੇਸ਼ਨਾਂ ਤਾਂ ਪਾ ਰਹੇ ਆ ਪ੍ਰਿੰਸੀਪਲ ਸਰ, ਪਰ ਹਜੇ ਤੱਕ ਤਾਂ ਕੋਈ ਹੱਲ ਨਹੀਂ। ਖਾਣਾ ਵੀ ਬਹੁਤ ਗੰਦਾ ਮਿਲਦਾ।
ਅੱਛਾ ਜੀ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ makhewala ਜੀ, ਨਿਰੰਜਨ ਸਿੰਘ ਮੇਰਾ ਨਾਮ।
ਅੱਛਾ, ਇਹ ਮੇਰੀ ਇੱਕ ਪੋਤੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਇਹ ਗੇਮਾਂ ਦੇ ਵਿੱਚ ਬਹੁਤ ਵਧੀਆ ਸਿਲੈਕਟ ਹੋਈ ਆ ਗੁੜੀਆ। ਇਹਨਾਂ ਦੇ ਕੋਚ ਨੇ ਜਿਹੜੇ ਸਾਹਿਬਾਨ, ਬਹੁਤ ਹੈਲਪ ਕਰਦੇ ਨੇ ਇਹਨਾਂ ਦੀ ਅਤੇ ਸਾਡਾ ਪਿੰਡ ਵੀ ਬਹੁਤ ਜ਼ਿਆਦਾ ਸਹਿਯੋਗ ਕਰਦਾ ਜੀ। ਅਸੀਂ ਲੱਖ ਲੱਖ ਸ਼ੁਕਰਾਨਾ ਉਸ ਪਰਮਾਤਮਾ ਦਾ ਕਰਦੇ ਹਾਂ ਵੀ ਜਿਹੜੇ ਕੁਛ ਅਸੀਂ ਕਰਨ ਯੋਗ ਨਹੀਂ ਸੀ ਨਾ, ਸਾਨੂੰ ਉਹ ਉਹ ਉੱਥੋਂ ਤੱਕ ਪਹੁੰਚਾਇਆ। ਤੈਂ ਇਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।